ਵਾਹਿਗੁਰੂ ਜੀ, ਅੱਜ 15 ਤਰੀਕ ਹੈ ਤੇ ਅੱਜ 15 ਤਰੀਕ ਪੰਜਵਾਂ ਮਹੀਨਾ। ਇੱਥੇ ਅੱਜ ਬੈਰੀਕੇਡ ਨਹੀਂ ਲੱਗੇ ਹੋਏ। ਇੱਥੇ ਬੈਰੀਕੇਡ ਭਿੱਖੀਵਿੰਡ ਦੀ ਵੀਡੀਓ ਹੈ। ਭਿੱਖੀਵਿੰਡ ਚੌਂਕ ਦੇ ਵਿੱਚ ਖੜੇ ਆ ਇਸ ਟਾਈਮ। ਭਿੱਖੀਵਿੰਡ ਚੌਂਕ ਦੇ ਵਿੱਚ ਖੜੇ ਆ ਤੇ ਇਸ ਬੈਰੀਕੇਡ ਅੱਜ ਚੁੱਕੇ ਗਏ ਆ। ਕਿਉਂ ਚੁੱਕੇ ਗਏ ਆ, ਤੁਸੀਂ ਵੇਖ ਸਕਦੇ ਜੇ। ਆਪਾਂ ਕਿਸੇ ਦੇ ਬਰਖਿਲਾਫ਼ ਨਹੀਂ ਪਾਉਣੀ, ਪਰ ਇਹ ਆਪਾਂ ਇੱਕ ਵੇਖਣ ਵਾਸਤੇ ਪਾਏ ਆ ਕਿ ਇਹ ਇੱਕ ਭਿੱਖੀਵਿੰਡ ਚੌਂਕ ਦੇ ਵਿੱਚ ਉਹ ਬੈਰੀਕੇਡ ਲੱਗੇ ਹੁੰਦੇ ਇੱਥੇ ਚੌਂਕ ਦੇ ਵਿੱਚ, ਉਹ ਚੁੱਕੇ ਗਏ ਅੱਜ। ਕਾਫੀ ਜਿਹੜੀਆਂ ਮੁਸ਼ਕਲਾਂ ਲੋਕਾਂ ਦੀਆਂ ਘਟੀਆਂ ਕਿ ਟ੍ਰੈਫਿਕ ਬਹੁਤ ਘੱਟ ਆ ਤੇ ਉਹਦੇ ਨਾਲ ਮੁਸ਼ਕਲਾਂ ਲੋਕਾਂ ਨੂੰ ਵੱਧਦੀਆਂ, ਆਉਣ ਜਾਣ ਵਾਲੇ ਜਿਹੜੇ ਵਾਹਨ ਆ ਉਹਨਾਂ ਨੂੰ ਮੁਸ਼ਕਲਾਂ ਵੱਧਦੀਆਂ ਤੇ ਇਸ ਤਰ੍ਹਾਂ ਹੀ ਜਿਹੜਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਮੰਤਰੀ ਸਾਹਿਬ ਨੇ ਆਉਣਾ ਹੈ ਤੇ ਉਹਦੇ ਕਰਕੇ ਜਿਹੜੇ ਖਾਲੀ ਕੀਤੇ ਗਏ ਆ, ਦੁਕਾਨਾਂ ਪਿੱਛੇ ਕਰਾਈਆਂ ਗਈਆਂ ਜੀ। ਤੇ ਜੇ ਅੱਜ ਸਿਸਟਮ ਇੰਨਾ ਕੁਝ ਕਰ ਸਕਦਾ ਹੈ ਤੇ ਬਾਅਦ ਚ ਵੀ ਕਰ ਸਕਦਾ ਹੈ। ਪ੍ਰਸ਼ਾਸਨ ਲਾ ਲਓ ਜਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬਣਦੀ, ਉਹ ਸਾਰੇ ਹਨਾ ਬਾਅਦ ਚ ਵੀ ਇਹ ਜਿਹੜਾ ਮਾਹੌਲ ਕ੍ਰੀਏਟ ਕਰ ਸਕਦੇ ਆ, ਮਾਹੌਲ ਬਣਾ ਸਕਦੇ ਆ ਹਰ ਟਾਈਮ। ਪਰ ਅੱਜ ਸਾਰਾ ਕੁਝ ਸਿਸਟਮ ਸੈੱਟ ਕੀਤਾ ਗਿਆ ਤੇ ਅੱਗੋਂ ਪਿੱਛੋਂ ਵੀ ਇਸ ਤਰ੍ਹਾਂ ਹੋਣਾ ਚਾਹੀਦਾ। ਇਹ ਮੇਰੇ ਭਰਾ ਕੋਈ ਗੁੱਸਾ ਨਾ ਕਰੇ, ਆਪਾਂ ਬਰਖਿਲਾਫ਼ ਨਹੀਂ ਕਿਸੇ ਦੇ, ਸਿਰਫ ਆਪਾਂ ਇੱਕ ਸਿਸਟਮ ਬੜੀਆ ਬਣਾਇਆ। ਅੱਜ ਇੱਥੇ ਬੈਰੀਕੇਡ ਜਿਹੜੇ ਚੁੱਕਿਆ ਗਿਆ ਉਹਦੇ ਵਾਸਤੇ ਵੀਡੀਓ ਕਿ ਵੀ ਬੈਰੀਕੇਡ ਨਹੀਂ ਲੱਗਣੇ ਚਾਹੀਦੇ, ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਜ਼ਿਆਦੀਆਂ ਇਹਦੇ ਕਰਕੇ ਆਉਂਦੀਆਂ ਵਾ। ਤੇ ਅੱਜ ਵੇਖੋ ਤੁਸੀਂ 15 ਤਰੀਕ ਦੀ ਅੱਜ 4:30 5 ਵਜੇ ਦੀ ਘਟਨਾ ਹੈ, ਭਿੱਖੀਵਿੰਡ ਚੌਂਕ ਦੀ ਆ। ਤੇ ਇਸ ਤਰ੍ਹਾਂ ਹੀ ਜਿਹੜਾ ਮਾਹੌਲ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਜਿਹੜਾ ਪਬਲਿਕ ਨੂੰ ਖੱਜਲ ਖਰਾਬ ਕਰਨ ਦੀ ਜਿਹੜੀ ਆ ਕਿਸੇ ਨੇ ਅਧਿਕਾਰ ਨਹੀਂ ਦਿੱਤਾ। ਇਹ ਸਿਰਫ ਇੱਕ ਬੈਰੀਕੇਡ ਆ। ਕੱਲ੍ਹ ਨੂੰ ਆਪਾਂ ਗੱਲਬਾਤ ਵੀ ਕਰਾਂਗੇ ਇੱਥੇ ਪ੍ਰਸ਼ਾਸਨ ਅੱਜ ਕਿਉਂਕਿ ਬਾਹਰ ਦਾ ਵਾ, ਇੱਥੇ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਧੰਨਵਾਦ ਜੀ, ਖੁਸ਼ ਰਹੋ, ਜਿਉਂਦੇ ਵਸਦੇ ਰਹੋ।